ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post। ਮੈਂ ਦਾਰਾ ਕਬੱਡੀ ਮੌਜੂਦ ਹਾਂ ਜੀ ਪਿੰਡ ਲਹਿਲ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਤੁਹਾਨੂੰ ਅਸੀਂ ਉਸ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦਾ ਇਲਾਕੇ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਪ੍ਰੇਰਿਤ ਕਰਨ ਲਈ ਉਹਨਾਂ ਨੂੰ ਗਰਾਊਂਡਾਂ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਉਹਨਾਂ ਦੀ ਸਿਹਤ ਪ੍ਰਤੀ ਜਾਗਰੂਕ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਕੀਤਾ ਜਾਂਦਾ ਤੇ ਉੱਥੇ ਹੀ ਉਹਨਾਂ ਨੂੰ ਖੇਡਾਂ ਵੱਲ ਰੁਚੀ ਉਹਨਾਂ ਨੂੰ ਦਿਵਾਉਣ ਲਈ ਇਹਨਾਂ ਦਾ ਅਹਿਮ ਰੋਲ ਆ। ਮੌਜੂਦ ਨੇ ਸਾਡੇ ਕੋਲ ਜਸਵੰਤ ਸਿੰਘ ਜੀ ਪੰਨੂ, ਪਿੰਡ ਮੁਕੰਦਪੁਰ, ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਦਾਰਾ ਵੀਰ ਜੀ ਔਰ ਸਾਰੇ ਚੈਨਲ ਦਾ, ਔਰ ਸਾਰੇ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਵੀਰ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਅੱਜ ਵਿਸ਼ੇਸ਼ ਤੌਰ ਤੇ ਇੱਥੇ ਲਹਿਲ ਪਿੰਡ ਦੇ ਵਿੱਚ ਕਬੱਡੀ ਕੱਪ ਤੇ ਸਨਮਾਨਿਤ ਕੀਤਾ ਜਾ ਰਿਹਾ। ਇਸ ਤਰ੍ਹਾਂ ਹੀ ਅਸੀਂ ਦੇਖਿਆ ਇਲਾਕੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਖੇਡ ਮੇਲਾ ਨਹੀਂ ਹੁੰਦਾ, ਇਸ ਤਰ੍ਹਾਂ ਦਾ ਕਬੱਡੀ ਕੱਪ ਨਹੀਂ ਹੁੰਦਾ ਜਿੱਥੇ ਕਿ ਤੁਹਾਨੂੰ ਸਨਮਾਨਿਤ ਨਾ ਕੀਤਾ ਜਾਵੇ। ਤੇ ਅਸੀਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦੇ ਹਾਂ ਵੀ ਤੁਹਾਡੀਆਂ ਨੌਜਵਾਨਾਂ ਨੂੰ ਨਸ਼ਿਆਂ ਦੇ ਵਿਰੁੱਧ ਪ੍ਰੇਰਿਤ ਕਰਨ ਲਈ ਕੀ ਦੇਣਾ ਨੇ ਜੀ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਟੂਰਨਾਮੈਂਟ ਕਮੇਟੀ ਦਾ, ਸਮੂਹ ਨਗਰ ਨਿਵਾਸੀਆਂ ਦਾ, ਗ੍ਰਾਮ ਪੰਚਾਇਤ ਦਾ ਔਰ ਸਾਰੇ NRI ਭਰਾਵਾਂ ਦਾ, ਔਰ ਖਾਸ ਕਰਕੇ ਮੇਰੇ ਇਲਾਕੇ ਦੇ ਨੌਜਵਾਨਾਂ ਦਾ, ਜਿਨ੍ਹਾਂ ਦੀ ਮੈਂ ਪਿਛਲੇ 20 ਸਾਲਾਂ ਤੋਂ ਸੇਵਾ ਕਰਦਾ ਉਹਨਾਂ, ਔਰ ਇਹ ਵੀ ਵਿਚਾਰੇ ਮੈਨੂੰ ਦਿਨ ਰਾਤ ਮੇਰਾ ਸਾਥ ਦਿੰਦੇ ਨੇ। ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਇੱਕ ਹੀ ਅਪੀਲ ਕਰੂੰਗਾ ਵੀ ਜਿਹੜਾ ਛੇਵਾਂ ਦਰਿਆ ਵਗ ਰਿਹਾ, ਆਪਾਂ ਉਹਦੇ ਵਿੱਚ ਨਹੀਂ ਆਉਣਾ ਹੈਗਾ, ਆਪਦੇ ਦੇ ਮਾਂ ਪਿਓ ਦੀ ਸਾਰਿਆਂ ਦੀ ਰਿਸਪੈਕਟ ਕਰਨੀ ਆ। ਔਰ ਮੈਂ ਧੰਨਵਾਦ ਦੁਬਾਰੇ ਸਾਰੇ ਹੀ ਨਗਰ ਨਿਵਾਸੀ ਪਿੰਡ ਲਹਿਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਸੇਵਾਵਾਂ ਨੂੰ ਦੇਖਦੇ ਹੋਏ ਮੈਨੂੰ ਐਪਰੀਸ਼ੀਏਟ, ਮੈਨੂੰ ਹੌਸਲਾ ਦਿੱਤਾ, ਔਰ ਇਹ ਤੋਂ ਵੀ ਵੱਧ ਮੈਂ ਅੱਗੇ ਤੇ ਕਰਦਾ ਰਹੂੰਗਾ।
ਪਿਛਲੇ ਕਿੰਨੇ ਸਾਲਾਂ ਤੋਂ ਤੁਸੀਂ ਇਹ ਕਾਰਜ ਕਰਦੇ ਆ ਰਹੇ ਹੋ?
ਮੈਂ ਇਹ ਇਲਾਕੇ ਦੇ ਪਿਛਲੇ 20 ਸਾਲਾਂ ਤੋਂ ਸੇਵਾ ਕਰਦਾ ਆ ਰਿਹਾ, ਔਰ ਖਾਸ ਕਰਕੇ ਲੜਕੀਆਂ ਦੀ ਟੀਮ ਹਰ ਵਕਤ ਮੇਰੇ ਕੋਲ ਤਿਆਰ ਹੁੰਦੀ ਆ। ਜਿਹੜੀਆਂ ਮੇਰੀਆਂ ਚਾਰ ਲੜਕੀਆਂ, ਨਵੀ ਧੌਲ ਖੁਰਦ, ਨਵੀ ਝਾਮਟ, ਰਾਜਵਿੰਦਰ ਧੌਲ ਖੁਰਦ, ਤਰਨ ਧੌਲ ਖੁਰਦ ਔਰ ਲਸੋਈ ਵਾਲੀ ਬੇਟੀ ਸਾਡੀ ਜਿਹੜੀ ਕੈਨੇਡਾ ਦੇ ਵਿੱਚ ਵੀ ਇਸ ਵਰਲਡ ਕੱਪ ਦੇ ਵਿੱਚ ਵੀ ਸਿਲੈਕਟ ਹੋਈਆਂ ਸੀ, ਉਹ ਪਰਮਾਤਮਾ ਨੇ ਸਕੂਲ ਦੇ ਵਿੱਚੋਂ ਇੱਕ ਮਾਣ ਹੈ ਇਹ ਵੀ ਮੈਂ ਉਹਨਾਂ ਦੇ ਵਿੱਚ ਵਰਲਡ ਕੱਪ ਦੇ ਵਿੱਚ ਪਹੁੰਚਾ ਸਕਿਆ ਜੀ।
ਤੁਸੀਂ ਦੇਖ ਸਕਦੇ ਹੋ ਉਹ ਸ਼ਖਸੀਅਤ ਨਾਲ ਅਸੀਂ ਗੱਲ ਕਰ ਰਹੇ ਹਾਂ ਜਿਹੜੀ ਸ਼ਖਸੀਅਤ ਇਲਾਕੇ ਦੇ ਵਿੱਚ ਮੰਨੀ ਪ੍ਰਮੰਨੀ ਹੈ, ਜਿੱਥੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਦੇ ਹਨ, ਉੱਥੇ ਹੀ ਲੜਕੀਆਂ ਨੂੰ ਵੀ ਖੇਡਾਂ ਵੱਲ ਪ੍ਰੇਰਿਤ ਕਰਦੇ ਹਨ। ਜਿਹੜੇ ਨੌਜਵਾਨ ਅੱਜ ਇਹਨਾਂ ਦੇ ਵੱਡੇ ਕਾਫਲੇ ਦੇ ਵਿੱਚ ਇਹਨਾਂ ਦੇ ਨਾਲ ਆਏ ਹਨ, ਇਹ ਨੌਜਵਾਨ ਉਹ ਹਨ ਜਿਨ੍ਹਾਂ ਨੂੰ ਇਹ ਰੋਜ਼ਾਨਾ ਗਰਾਊਂਡ ਦੇ ਵਿੱਚ ਬੁਲਾ ਕੇ ਖੇਡਾਂ ਦੀ ਪ੍ਰੈਕਟਿਸ ਕਰਾਉਂਦੇ ਹਨ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਨੌਜਵਾਨ ਉਹ ਹਨ ਜਿਹੜੇ ਰੋਜ਼ਾਨਾ ਖੇਡਾਂ ਦੀ ਪ੍ਰੈਕਟਿਸ ਕਰਦੇ ਨੇ, ਉਹੀ ਨੌਜਵਾਨ ਅੱਜ ਇਹਨਾਂ ਨਾਲ ਵੱਡੇ ਕਾਫਲੇ ਦੇ ਵਿੱਚ ਇੱਥੇ ਪਹੁੰਚੇ ਹਨ। ਮੈਂ ਕੈਮਰਾਮੈਨ ਨੂੰ ਕਹੂੰਗਾ ਬਈ ਉਹ ਜਿਹੜਾ ਕੱਪ ਆ, ਤੁਸੀਂ ਉਹ ਸ਼ਖਸੀਅਤ ਨੂੰ ਦੇਖੋ ਤੇ ਕੱਪ ਵੀ ਦੇਖੋ, ਉਹਨਾਂ ਦੇ ਕੱਦ ਦੇ ਨਾਪ ਦਾ ਬਿਲਕੁਲ ਕੱਪ ਜਿਹੜਾ ਅੱਜ ਉਹਨਾਂ ਨੂੰ ਇੱਥੇ ਦਿੱਤਾ ਜਾ ਰਿਹਾ। ਇੱਥੋਂ ਪਤਾ ਲੱਗਦਾ ਵੀ ਜਿਹੜੀ ਇਹ ਸ਼ਖਸੀਅਤ ਆ ਤਾਂ ਇਹਨਾਂ ਦੀ ਇਲਾਕੇ ਨੂੰ ਕਿੱਡੀ ਕੁ ਦੇਣ ਆ। ਆਪਾਂ ਇਹਨਾਂ ਨਾਲ ਗੱਲ ਕਰਾਂਗੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਹੋਰ ਤੁਸੀਂ ਕੀ ਉਪਰਾਲੇ ਕਰਨੇ ਚਾਹੁੰਦੇ ਹੋ?
ਇਹ ਜਿਹੜੇ ਸਨਮਾਨ ਨੇ, ਇਹ ਮੇਰੀ ਖੁਰਾਕ ਨੇ। ਇਹਨਾਂ ਦਾ ਸਤਿਕਾਰ ਸਾਰੇ ਪਿੰਡਾਂ ਦਾ, ਇਲਾਕੇ ਦਾ ਬਹੁਤ ਵੱਡਾ ਸਤਿਕਾਰ ਆ, ਮੈਨੂੰ ਮਿਲਦਾ ਰਹਿੰਦਾ। ਹਰ ਵਕਤ ਉਹ ਮੈਨੂੰ ਯਾਦ ਕਰਦਾ, ਜਦੋਂ ਵੀ ਮੈਨੂੰ ਲੋੜ ਪੈਂਦੀ ਆ, ਇੱਕ ਕਾਲ ਤੇ ਸਾਰਾ ਇਲਾਕਾ ਇਕੱਠਾ ਹੁੰਦਾ, ਖਾਸ ਕਰਕੇ ਨੌਜਵਾਨ। ਮੈਂ ਦੁਬਾਰੇ ਬੇਨਤੀ ਕਰਦਾ ਸਾਰੇ ਨੌਜਵਾਨਾਂ ਨੂੰ, ਆਪਦੇ ਮਾਤਾ ਪਿਤਾ ਦੀ, ਗਰਾਊਂਡ ਦੀ ਪ੍ਰੈਕਟਿਸ ਕਰੋ ਔਰ ਨਸ਼ਿਆਂ ਤੋਂ ਆਪਾਂ ਬਚ ਕੇ ਰਹਿਣਾ। ਜਿਹੜਾ ਵੀ ਦਰਿਆ, ਜਿਹੜਾ ਵੀ ਬਾਹਰਲੇ ਲੋਕ ਆਪਾਂ ਨੂੰ ਖਰਾਬ ਕਰ ਰਹੇ ਨੇ, ਆਪਾਂ ਉਹਨਾਂ ਦੇ ਚਾਲਾਂ 'ਚ ਨਹੀਂ ਆਉਣਾ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।
ਉਹਨਾਂ ਨੌਜਵਾਨਾਂ ਦਾ ਨਾਮ ਦੱਸੋ ਜਿਹੜੇ ਤੁਹਾਡੇ ਕੋਲੋਂ ਖੇਡਾਂ 'ਚ ਪ੍ਰੇਰਿਤ ਹੋ ਕੇ ਇੰਟਰਨੈਸ਼ਨਲ ਪੱਧਰ ਤੇ ਖੇਡੇ ਨੇ ਜੀ।
ਇੰਟਰਨੈਸ਼ਨਲ ਵਿੱਚ ਜੱਗਾ ਬਟਾਰੀ ਆ, ਬਿੱਲਾ ਢੋਡਿਆਂ ਤੋਂ, ਪੱਥਰ ਬਟਾਰੀ, ਹੋਰ ਵੀ ਅਨੇਕਾਂ ਨੌਜਵਾਨ ਨੇ ਜਿਹੜੇ ਕੈਨੇਡਾ ਦੇ ਵਿੱਚ, ਬਿੱਲਾ ਤਾਂ ਇਸ ਟਾਈਮ ਵੀ ਆਪਣੇ ਵਰਲਡ ਕੱਪ ਦੇ ਵਿੱਚ ਕੈਨੇਡਾ ਦੇ ਵਿੱਚ ਸਰੀ ਖੇਡ ਰਿਹਾ।
ਜਿਵੇਂ ਕਿ ਤੁਸੀਂ ਸੁਣਿਆ ਵੀ ਇਹਨਾਂ ਦੇ ਜਿਹੜੇ ਖਿਡਾਰੀ ਇਹਨਾਂ ਕੋਲੋਂ ਸਿੱਖ ਕੇ ਗਏ ਸਨ, ਇਹਨਾਂ ਦਾ ਹੀ ਪ੍ਰੈਕਟਿਸ ਕਰਕੇ ਅੱਜ ਉਹ ਇੰਟਰਨੈਸ਼ਨਲ ਪੱਧਰ ਤੇ ਜਿਹੜੇ ਕਬੱਡੀ ਕੱਪ ਨੇ ਉਹ ਕਰ ਰਹੇ ਹਨ, ਜਿਵੇਂ ਕਿ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਵਗੈਰਾ। ਜਿਹੜੇ ਇਹਨਾਂ ਦੇ ਖਿਡਾਰੀ ਨੇ, ਇਹਨਾਂ ਦੇ ਸਿਖਾਏ ਹੋਏ ਖਿਡਾਰੀ, ਇਹ ਅੱਜ ਉਹ ਜਿਹੜੇ ਖਿਡਾਰੀ ਨੇ ਵਿਦੇਸ਼ਾਂ ਵਿੱਚ ਜਾ ਕੇ ਜਿੱਥੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਦੇ ਨੇ, ਉੱਥੇ ਹੀ ਡੀਪੀ ਸਰ ਜਸਵੰਤ ਸਿੰਘ ਜੀ ਪੰਨੂ ਮੁਕੰਦਪੁਰ, ਇਹਨਾਂ ਦਾ ਨਾਮ ਵੀ ਰੋਸ਼ਨ ਕਰਦੇ ਹਨ। ਪੰਨੂ ਸਾਹਿਬ, ਤੁਸੀਂ ਦੱਸੋ ਵੀ ਪਿੰਡ ਦੇ ਵਿੱਚ ਕੋਈ ਲੋੜਵੰਦ ਪ੍ਰੈਕਟਿਸ ਕਰਨਾ ਚਾਹੁੰਦਾ ਹੋਵੇ ਜਾਂ ਕਿਸੇ ਨੂੰ ਕਿਸੇ ਗੇਮ ਦੀ ਲੋੜ ਹੋਵੇ, ਉਹਦੇ ਬਾਰੇ ਕੀ ਤੁਸੀਂ ਕਰਦੇ ਹੋ?
ਪਹਿਲਾਂ ਤਾਂ ਜੀ ਮੈਂ ਸਮੂਹ ਨਗਰ ਨਿਵਾਸੀ ਪਿੰਡ ਮੁਕੰਦਪੁਰ ਦਾ, ਸਾਡੇ ਹਰਜੀਤ ਵੀਰ ਦਾ, ਸਾਰੇ NRI ਭਰਾਵਾਂ ਦਾ, ਗ੍ਰਾਮ ਪੰਚਾਇਤ ਦਾ, ਖਾਸ ਕਰਕੇ ਸਾਰੇ ਪਿੰਡ ਦਾ ਨੌਜਵਾਨਾਂ ਦਾ, ਜਿਨ੍ਹਾਂ ਨੇ ਕੱਲੇ ਕੱਲੇ ਰੁਪਈਆ ਦੇ ਕੇ ਸਾਡੇ ਸਕੂਲ, ਸਾਡੇ ਗਰਾਊਂਡ ਜਿਹੜਾ ਇਸ ਟਾਈਮ ਖੜ੍ਹ ਚੁੱਕਿਆ ਸੀ, ਉਹਨੂੰ 40 ਤੋਂ 45 ਲੱਖ ਰੁਪਈਆ ਲਾ ਕੇ ਸਾਰੇ NRI ਪਿੰਡ ਵਾਸੀਆਂ ਨੇ ਬਹੁਤ ਵੱਡਾ ਇੱਕ ਇਲਾਕੇ ਦਾ ਮਾਡਲ ਸਕੂਲ ਬਣਾਇਆ, ਮਾਡਲ ਗਰਾਊਂਡ ਬਣਾਇਆ। ਉਹਦੇ ਵਿੱਚ ਹਰ ਵਾਰ ਸਾਡੇ ਕੋਲ 200 ਤੋਂ 200-250 ਪਲੇਅਰ ਹੁੰਦਾ, ਜਿਹਦੇ ਵਿੱਚ 40 ਤੋਂ 50 ਕੁੜੀਆਂ ਇਲਾਕੇ ਦੀਆਂ ਸਾਡੇ ਕੋਲ ਖੇਡਦੀਆਂ ਨੇ। ਅਸੀਂ ਦੁਬਾਰੇ ਪਿੰਡ ਵੱਲੋਂ, ਮੁਕੰਦਪੁਰੋਂ ਬੇਨਤੀ ਕਰਦੇ ਹਾਂ ਨੌਜਵਾਨਾਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਪਿੰਡ ਵਾਸੀਆਂ, NRI ਵੱਲੋਂ, ਖਾਸ ਕਰਕੇ ਹਰਜੀਤ ਬਾਈ ਉਹਨਾਂ ਵੱਲੋਂ ਕਿ ਕਿਸੇ ਵੀ ਲੋੜਵੰਦ ਪਰਿਵਾਰ ਨੂੰ ਸਾਡੀ ਲੋੜ ਹੋਵੇ, ਸਹਾਇਤਾ ਹੋਵੇ, ਉਹ ਪ੍ਰੈਕਟਿਸ ਹਰ ਵਕਤ ਕਰ ਸਕਦਾ। ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਖੁਰਾਕ ਵੀ ਅਸੀਂ ਆਪਦੇ ਪੱਲਿਓਂ ਦਿੰਦੇ ਸਾਰਾ ਪਿੰਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।